ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਨੂਰ ਸਾਹਿਬ ਜੀ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਪੰਚਾਇਤੀ ਰਾਜ ਜੋ ਹੈ, ਉਹਦੀਆਂ ਜੜ੍ਹਾਂ ਮਜ਼ਬੂਤ ਕਰਨ ਦੇ ਲਈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ, ਉਹਦਾ ਬਿਗਲ ਵੱਜ ਚੁੱਕਾ ਤੇ ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਦਾਸ ਉਮੀਦਵਾਰ ਆ ਹਲਕਾ ਨੰਬਰ ਜੋ 9 ਤੋਂ, ਪੱਛਮੀ ਤੋਂ। ਤੇ ਅੱਜ ਇਹ ਮੀਟਿੰਗ ਜਿਹੜੀ ਹੈ, ਬਹੁਤ ਵੱਡੇ ਪੱਧਰ ਤੇ ਵੱਡੇ ਭਰਵੇਂ ਇਕੱਠ ਵਿੱਚ ਇਹ ਮੀਟਿੰਗ ਕਰਨ ਵਿੱਚ ਦਾਸ ਸਫਲ ਆ ਔਰ ਮੈਨੂੰ ਵਿਸ਼ਵਾਸ ਦਵਾਇਆ ਹੈ ਸਾਡੇ ਵੋਟਰਾਂ ਨੇ ਕਿ ਇੱਕ ਇੱਕ ਵੋਟ ਪਾ ਕੇ ਤੁਹਾਨੂੰ ਜਿਤਾਇਆ ਜਾਊਗਾ। ਅੱਜ ਉਚੇਚੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ, ਜਿਹਦੇ ਵਿੱਚ ਰਣਜੀਤ ਸਿੰਘ ਜੀ ਖੁਰਾਨਾ ਸ਼ਹਿਰੀ ਤੇ ਸਰਦਾਰ ਰਜਿੰਦਰ ਸਿੰਘ ਚੰਦੀ ਦਿਹਾਤੀ ਇੰਚਾਰਜ, ਤੇ ਉਹਦੇ ਨਾਲ ਸਾਰੇ ਉਮੀਦਵਾਰ ਪਰਮਿੰਦਰ ਸਿੰਘ ਜੀ ਜੰਡੂ ਔਰ ਬਲਵੀਰ ਸਿੰਘ ਜੀ ਬਲਵੀਰ ਤੇ ਬਿੱਟੂ, ਤੇ ਇਸੇ ਤਰ੍ਹਾਂ ਮੇਰੇ ਨਾਲ ਜਥੇਦਾਰ ਸੁਰਿੰਦਰ ਸਿੰਘ ਜੀ, ਜੋ ਮੇਰੇ ਨਾਲ ਲਗਾਤਾਰ ਕੰਪੇਨ ਦੇ ਵਿੱਚ ਲਗਾਤਾਰ ਚੱਲ ਰਹੇ ਆ, ਤੇ ਦਰਜਾ ਬਦਰਜਾ ਸਾਰੀ ਲੀਡਰਸ਼ਿਪ ਆ ਕੇ ਉਹਨਾਂ ਨੇ ਸ਼ਿਰਕਤ ਕੀਤੀ ਹੈ ਤੇ ਆਪਣੇ ਵਿਚਾਰ ਸਾਰੇ ਹੈ ਉਹ ਜਾਣੂ ਕਰਾਇਆ ਵਿਚਾਰਾਂ ਤੋਂ ਕਿ ਸ਼੍ਰੋਮਣੀ ਅਕਾਲੀ ਦਲ ਇਹ ਹੈ ਕਿ ਜਿਹੜਾ ਪੰਜਾਬ ਦਾ ਭਲਾ ਕਰ ਸਕਦੀ ਹੈ, ਕਿਉਂਕਿ ਪੰਜਾਬ ਦੀ ਇਹ ਖੇਤਰੀ ਪਾਰਟੀ ਹੈ ਔਰ ਪੰਜਾਬ ਤੇ ਪੰਜਾਬੀਅਤ ਨੂੰ ਬਚਾ ਸਕਦੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ।
ਜਥੇਦਾਰ ਜੀ, ਕਿੰਨੇ ਕੁ ਪਰਸੈਂਟ ਚਾਂਸ ਹੈਗੇ ਆ ਕਿ ਲੋਕ ਤੁਹਾਡੇ ਤੇ ਭਰੋਸਾ ਕਰਦੇ ਔਰ ਤੁਹਾਨੂੰ ਵੋਟ ਪਾਉਣਗੇ?
ਸਾਡੇ ਤੇ ਭਰੋਸਾ ਇਸ ਕਰਕੇ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ 106 ਸਾਲ ਪੁਰਾਣੀ ਪਾਰਟੀ ਹੈ ਔਰ ਜਿਹਦਾ ਮੁੱਢ ਕਦੀਮ ਤੋਂ ਇਹਦਾ ਲੋਕਾਂ ਦੇ ਲੜਨ ਦੇ ਨਾਲ, ਲੋਕਾਂ ਦੇ ਹੱਕਾਂ ਦੇ ਲਈ ਲੜਦੀ ਹੈ, ਪੰਜਾਬ ਦੇ ਲਈ ਜੂਝਦੀ ਹੈ, ਪੰਜਾਬ ਦੀ ਧਰਤੀ ਲਈ ਲੜਦੀ ਹੈ, ਚਾਹੇ ਦਿੱਲੀ ਦੀ ਸਰਕਾਰ ਦਾ ਤਸ਼ੱਦਦ ਹੋਵੇ ਉਹਦਾ ਵਿਰੋਧ ਕਰਦੀ ਹੈ, ਚਾਹੇ ਵਿਰੋਧੀ ਦੇਸ਼ਾਂ ਦੀਆਂ ਸਰਕਾਰਾਂ ਆ ਕੇ ਇੱਥੇ ਵਿਰੋਧ ਕਰਨ ਔਰ ਉਹਦਾ ਇਹ ਵਿਰੋਧ ਕਰਦੀ ਹੈ, ਔਰ ਕਿਸਾਨਾਂ ਤੇ ਮਜ਼ਦੂਰਾਂ ਦੀ ਇਹ ਵਫਾਦਾਰ ਪਾਰਟੀ ਹੈ। ਇਸ ਕਰਕੇ ਇਹ ਸਾਨੂੰ ਆਸ ਹੈ ਕਿ ਸ਼੍ਰੋਮਣੀ ਅਕਾਲੀ ਦਲ ਜੋ ਸਵਰਗੀ ਸਰਕਾਰ ਪ੍ਰਕਾਸ਼ ਸਿੰਘ ਬਾਦਲ ਜੋ ਸੀ, ਉਹਦੇ ਜੋ ਕੰਮ ਆ, ਅੱਜ ਉਹਨੂੰ ਯਾਦ ਕਰ ਰਹੀ ਹੈ। ਅੱਜ 4 ਸਾਲ ਹੋ ਗਏ ਸਰਕਾਰ ਬਣੀ ਨੂੰ, ਇੱਕ ਵੀ ਕਿਤੇ ਕੰਮ ਨਹੀਂ ਹੋਇਆ, ਲੋਕਾਂ ਦੇ ਵਿੱਚੋਂ ਆਮ ਹੰਗਾਰਾ ਮਿਲ ਰਿਹਾ। ਮੈਂ ਉਦਾਹਰਨ ਦੇ ਸਕਦਾ ਨੂਰ ਸਾਹਿਬ ਜੀ, ਕੱਲ੍ਹ ਨਿਹਾਲਗੜ੍ਹ ਦੇ ਵਿੱਚ ਅਸੀਂ ਮੀਟਿੰਗ ਕੀਤੀ ਔਰ ਉੱਥੇ ਬਹੁਤ ਘੱਟ ਗਿਣਤੀ ਅਕਾਲੀ ਦਲ ਨੂੰ ਵੋਟ ਪਿਆ ਕਰਦੀ ਸੀ। ਆਪ ਕੱਲ੍ਹ ਜਦੋਂ ਮੈਂ ਗਿਆ, ਉਹਨਾਂ ਨੇ ਬਾਹਾਂ ਖੜੀਆਂ ਕਰਕੇ ਪੂਰੇ ਨਗਰ ਨੇ ਕਿਹਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣੀ ਆ, ਹੋਰ ਕਿਸੇ ਨੂੰ ਨਹੀਂ ਵੋਟ ਪਾਉਣੀ।
ਜਥੇਦਾਰ ਸਾਹਿਬ, ਤਰਨਤਾਰਨ ਦੇ ਵਿੱਚ ਚੋਣ ਹੋਈ, ਉਸ ਤੋਂ ਪਹਿਲਾਂ ਪੰਚਾਇਤੀ ਚੋਣਾਂ ਵੀ ਹੋਈਆਂ।
ਸਰਕਾਰ, ਰੂਰਲ ਸਰਕਾਰ ਨੇ ਦੇਖਣ ਦੇ ਵਿੱਚ ਆਇਆ ਕਿ ਬਹੁਤ ਭਾਰੀ ਗੁੰਡਾਗਰਦੀ ਕੀਤੀ ਹੈ, ਗੋਲੀਆਂ ਵੀ ਚੱਲੀਆਂ ਤੇ ਵੋਟਾਂ ਨੂੰ ਡਰਾਇਆ ਧਮਕਾਇਆ ਵੀ ਗਿਆ, ਨਸ਼ਾ ਵੀ ਖੁੱਲ੍ਹ ਕੇ ਵਰਤਾਇਆ ਗਿਆ। ਤੇ ਜਿਹੜੀ ਹੁਣ ਇਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣ ਹੈਗੀ ਹੈ, ਕੀ ਕੀ ਇਹਦੇ ਵਿੱਚ ਜੇ ਇਸ ਤਰ੍ਹਾਂ ਦਾ ਹੁੰਦਾ ਹੈ ਤੇ ਕੋਈ ਪਾਰਟੀ ਵੱਲੋਂ ਜਾਂ ਕੋਈ ਐਕਸ਼ਨ ਲਿਆ ਜਾਵੇਗਾ?
ਅਸੀਂ ਬਿਲਕੁਲ ਆਪਣੇ ਜਿਹੜੇ ਸਾਡੇ, ਅਸੀਂ ਤਾਂ ਆਪਣੀ ਗਰੰਟੀ ਦਿਆਂਗੇ। ਅਸੀਂ ਇਹ ਕਿਉਂ ਕਾਂਗਰਸ ਦਾ ਮੁੱਢ ਕਦੀਮੋਂ ਤੋਂ ਇਹ ਹਾਲਾਤ ਰਿਹਾ, ਇਹਨਾਂ ਨੇ ਦੇਸ਼ ਦੇ ਅੰਦਰ ਇਹ ਜਿਹੜੀ ਸ਼ੁਰੂਆਤ ਕੀਤੀ ਆ ਲੋਕਾਂ ਨੂੰ ਖਰੀਦੋ ਫਰੋਖਤ ਕਰਨ ਵਿੱਚ, ਸ਼ਰਾਬਾਂ ਪਿਲਾਉਣ, ਹੋਰ ਕਰਨ ਵਿੱਚ, ਔਰ ਇਹਦਾ ਅਹਿਮ ਰੋਲ ਆ। ਉਹ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਆ ਗਈ, ਸਭ ਤੋਂ ਠੱਗਾਂ ਦੀ ਪਾਰਟੀ ਦਿੱਲੀ ਦੀ, ਜਿਹੜੇ ਇਹ ਠੱਗ ਪੰਜਾਬ ਵਿੱਚ ਆ ਗਏ ਆ ਔਰ ਇਹਨਾਂ ਨੇ ਪੰਜਾਬ ਨੂੰ ਲੁੱਟਣ ਦੀ ਖਾਤਰ ਔਰ ਇਹਨਾਂ ਨੇ ਬੜੇ ਬੜੇ ਸ਼ੜਯੰਤਰ ਚਲਾਏ ਆ ਔਰ ਅਸੀਂ ਇਹਦਾ ਵਿਰੋਧ ਕਰਾਂਗੇ। ਜਿੱਥੇ ਕੋਈ ਨਸ਼ਾਬਾਜ਼ੀ ਹੈ ਜਾਂ ਹੋਰ ਗੱਲ ਹੈਗੀ ਆ, ਅਸੀਂ ਨਸ਼ੇ ਨਾਲ ਵੋਟ ਨਹੀਂ ਲਵਾਂਗੇ, ਕਿਸੇ ਰਿਸ਼ਵਤ ਨਾਲ ਵੋਟ ਨਹੀਂ ਲਵਾਂਗੇ। ਸਾਡੇ ਜਿਹੜੇ ਪੁਰਾਣੇ ਵਰਕਰ ਅਕਾਲੀ ਦਲ ਦੇ ਔਰ ਲੋਕਾਂ ਦੇ ਵਿੱਚ ਉਹਨਾਂ ਦੀ ਪਛਾਣ ਬਹੁਤ ਤਕੜੀ ਹੈ ਔਰ ਲੋਕਾਂ ਦਾ ਕੰਮ ਕੀਤਾ, ਆਪਣੇ ਕੰਮ ਦੇ ਆਧਾਰ ਤੇ ਵੋਟਾਂ ਲਵਾਂਗੇ, ਕੰਮ ਦੇ ਨਾਲ ਜਿੱਤਾਂਗੇ, ਸਾਰੇ ਸਾਰੇ ਉਮੀਦਵਾਰ ਜਿਤਾਵਾਂਗੇ, ਬਹੁਤ ਸੰਮਤੀ ਨਾਲ ਜਿੱਤਾਂਗੇ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਆਂ। ਮੈਂ ਆਪਣੇ ਪੱਤਰਕਾਰ ਵੀਰਾਂ ਦਾ, ਤੇਜੀ ਸਾਹਿਬ ਦਾ, ਨੂਰ ਸਾਹਿਬ ਦਾ, ਸੰਧੂ ਸਾਹਿਬ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਲਗਾਤਾਰ ਮੇਰਾ ਸਾਥ ਦੇ ਰਹੇ ਆ। ਮੇਰੇ ਵਿੱਚ ਜਮਾਲਪੁਰ ਤੋਂ ਦੇਸਰਾਜ ਜੀ ਮੇਰੇ ਬਹੁਤ ਪੁਰਾਣੇ ਸਾਥੀ ਹੈ ਔਰ ਜਮਾਲਪੁਰ ਦੇ ਵਿੱਚ ਲਗਾਤਾਰ ਲੜ ਕੇ ਉੱਥੇ ਕੰਮ ਕਰ ਰਹੇ ਆ। ਮੇਰੇ ਬਲਾਕ ਸੰਮਤੀ ਮੈਂਬਰ ਨਾਲ ਉਹਨੂੰ ਜਿਤਾਉਣ ਦੇ ਵਿੱਚ ਇਹਨਾਂ ਦਾ ਬੜਾ ਯੋਗਦਾਨ ਆ ਔਰ ਮੇਰੇ ਲਈ ਕੰਮ ਕਰ ਰਿਹਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।